गद्दी ते विराजमान संत मलकीत नाथ महाराज की।
ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਬਾਬਾ ਬਲਵੰਤ ਨਾਥ, ਸੇਵਾਦਾਰ ਸਤਿਗੁਰੂ ਮਲਕੀਤ ਨਾਥ ਜੀ, ਪਾਵਨ ਵਾਲਮੀਕ ਤੀਰਥ ਤੋਂ, ਜੋ ਕਿ ਸਮੇਂ-ਸਮੇਂ ਦੇ ਅਨੁਸਾਰ ਜਿਹੜੇ ਦਲਿਤ ਸਮਾਜ ਨੇ ਧੱਕੇ ਸਹੀਆਂ ਔਰ ਵਾਲਮੀਕ ਤੀਰਥ ਦਾ ਜਿਹੜਾ ਪ੍ਰਬੰਧ ਆ, ਉਹ ਜਿਹੜਾ ਸਰਕਾਰ ਜਿਹੜਾ ਵਾਲਮੀਕ ਤੀਰਥ ਦੇ ਸੰਤ ਸਮਾਜ ਦੇ ਹੱਕ ਵਿੱਚ ਕੀਤਾ ਜਾਵੇ, ਇਹਨਾਂ ਮੰਗਾਂ ਨੂੰ ਲੈ ਕੇ ਔਰ ਵਾਲਮੀਕ ਤੀਰਥ ਦੇ ਪ੍ਰਬੰਧ ਵਾਸਤੇ, ਇੱਥੋਂ ਦੀ ਦੇਖ ਰੇਖ ਵਾਸਤੇ ਜਿਹੜੀਆਂ ਬੱਸਾਂ ਦਾ ਮੰਗ ਕੀਤੀ ਆ, ਉਹ 10 ਬੱਸਾਂ ਜਿਹੜੀਆਂ ਬਾਈ ਸਟੇਸ਼ਨ ਤੋਂ ਚੱਲਣੀਆਂ ਚਾਹੀਦੀਆਂ ਔਰ 10 ਬੱਸਾਂ ਜਿਹੜੀਆਂ ਬੱਸ ਅੱਡੇ ਤੋਂ ਚੱਲਣੀਆਂ ਚਾਹੀਦੀਆਂ, ਜਿਹੜਾ ਕਿ ਲਗਾਤਾਰ ਸੰਗਤ ਦੀ ਸਰਵਿਸ ਕੀਤੀ ਜਾਵੇ ਔਰ ਆਏ ਗਏ ਯਾਤਰੂਆਂ ਦਾ ਜਿਹੜਾ ਵਧੀਆ ਤਰੀਕੇ ਨਾਲ ਪ੍ਰਬੰਧ ਕੀਤਾ ਜਾਵੇ।
ਮਾਰਚ ਤੇ ਕੁਝ ਸਮਾਜ ਦੇ ਬੰਦੇ ਨੂੰ ਨਹੀਂ ਕਰਨਾ ਚਾਹੀਦਾ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਜੋ ਅੱਜ ਮੀਟਿੰਗ ਪਾਵਨ ਵਾਲਮੀਕ ਤੀਰਥ ਦੇ ਉੱਤੇ ਹੀ ਹੋਈ ਆ ਤੇ 12 ਤਰੀਕ ਨੂੰ ਜਿਹੜਾ ਮਾਰਚ ਕੱਢਿਆ ਜਾ ਰਿਹਾ ਵਾ, ਉਹਦੇ ਵਿੱਚ ਜਿਹੜੇ ਉਹ ਧਾਰਮਿਕ ਮੁੱਦੇ ਤੇ ਆਪਣੇ ਸਮਾਜ ਦੇ ਮੁੱਦੇ ਜਿਹੜਾ ਉਹ ਸਾਰਾ ਹੱਲ ਕੀਤਾ ਜਾਊਗਾ ਤੇ ਮਾਰਚ ਜਿਹੜਾ ਉਹ ਵੱਧ ਚੜ੍ਹ ਕੇ ਕੱਢਿਆ ਜਾਊਗਾ। ਸੰਤ ਸਮਾਜ ਵੱਲੋਂ ਸਾਰਾ ਉਹਦਾ ਸਮਰਥਨ ਦਿੱਤਾ ਜਾਂਦਾ ਵਾ ਕਿ ਸਾਡੇ ਸੰਤ ਵੀ ਜਿੰਨੇ ਵੀ ਆ, ਸਾਰੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਨਹੀਂ, ਮੂਰਤੀ ਉਹਨਾਂ ਦੇ ਪਿਓ ਦੀ ਥੋੜ੍ਹਾ ਵਾ, ਮੂਰਤੀ ਤੇ ਪਰਮਾਤਮਾ ਵਾਲਮੀਕ ਮਹਾਰਾਜ ਦੀ ਆ, ਉਹਨੂੰ ਜਿਹੜਾ ਮਰਜ਼ੀ ਮੱਥਾ ਟੇਕ ਸਕਦਾ। ਰੋਕੂਗਾ ਫਿਰ ਦੇਖ ਲਾਂਗੇ, ਅਸੀਂ ਕਿਹੜੇ ਵੀ ਚੂੜੀਆਂ ਪਾਈਆਂ ਗਾੜੀ।
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਜੋ ਤੀਰਥ ਤੇ ਜੋ ਮੀਟਿੰਗ ਪਾਸ ਹੋਈ ਹੈ ਸੰਤ ਬਾਬਾ ਮਲਕੀਤ ਨਾਥ ਜੀ ਵੱਲੋਂ, ਇਹਦੇ ਵਿੱਚ ਜਿੰਨੇ ਵੀ ਸਾਡਾ ਸੂਫੀ ਸੰਤ ਸਮਾਜ ਆ, ਉਹ ਡੇਰੇ ਦੇ ਨਾਲ ਸਮਰਥਨ ਕਰਦਾ ਹੈ ਤੇ ਸਾਰੇ ਸੰਤ ਸਮਾਜ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਵੱਡੇ ਪੱਧਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ।
ਮੈਂ ਡਾਕਟਰ ਹਰੀਸ਼ ਕੁਮਾਰ, ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼ ਕਮੇਟੀ ਦਾ ਪ੍ਰੈਜ਼ੀਡੈਂਟ ਹਾਂ ਜੀ। ਜਿਹੜੀ 12 ਤਰੀਕ ਨੂੰ ਅਮਨ ਮੂਲ ਨਿਵਾਸੀ ਜਿਨ੍ਹਾਂ ਨੇ 12 ਤਰੀਕ ਨੂੰ ਯਾਤਰਾ ਕੱਢਣੀ ਹੈ ਜੀ, ਉਹਦੇ 'ਚ ਸਾਡਾ ਪੂਰਾ ਇਹਨਾਂ ਨੂੰ ਸਹਿਯੋਗ ਮਿਲੇਗਾ ਜੀ। ਅਸੀਂ ਇਹਨਾਂ ਦੇ ਨਾਲ ਹਾਂ ਜੀ, ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਖੜ੍ਹੇ ਹਾਂ। ਮੇਰੀ ਭੈਣ ਜਿਹੜੀ ਸਿਮਰਨਜੀਤ ਕੌਰ ਆ, ਇਹ ਬਹੁਤ ਅੱਛੇ ਕੰਮ ਸਮਾਜ ਲਈ ਕਰ ਰਹੇ ਆ। ਮੈਂ ਇਹਨਾਂ ਦੇ ਸੰਗਠਨ ਨਾਲ ਹਰ ਵੇਲੇ ਹਾਜ਼ਰ ਹਾਂ ਜੀ, 24 ਘੰਟੇ ਹਾਜ਼ਰ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਦਾਸ ਪੰਕਜ ਨਾਥ ਸ਼ੇਰਗਿੱਲ ਅੱਜ ਪਾਵਨ ਵਾਲਮੀਕ ਤੀਰਥ ਗੱਦੀ ਨਸ਼ੀਨ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਵਿੱਚ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਭਾਗ ਲਿਆ ਵਾ ਔਰ ਇਹਦੇ ਵਿੱਚ ਮਹਾਰਾਜ ਜੀ ਨੇ ਜੋ ਆਦੇਸ਼ ਕੀਤਾ ਵਾ ਕਿ 12 ਤਰੀਕ ਨੂੰ ਜਿਹੜਾ ਪੰਜਾਬ ਦੇ ਮੁੱਦਿਆਂ ਤੇ ਇੱਕ ਰੋਸ ਮਾਰਚ ਜਿਹੜਾ ਕੱਢ ਰਹੇ ਆ ਸਮੂਹ ਜਥੇਬੰਦੀਆਂ ਵੱਲੋਂ, ਉਹਦੇ ਵਿੱਚ ਮੈਂ ਪੂਰੇ ਸਮਾਜ ਨੂੰ ਬੇਨਤੀ ਕਰੂੰਗਾ ਕਿ ਉਹਦੇ ਵਿੱਚ ਵੱਧ ਚੜ੍ਹ ਕੇ ਆਪਣਾ ਸਹਿਯੋਗ ਕਰੋ ਤਾਂ ਜੋ ਗੂੰਗੀ ਬੋਲੀ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚ ਸਕੇ। ਕੀ ਅਸੀਂ ਤੇ ਉਹਨਾਂ ਨੂੰ ਇਹੋ ਕਵਾਂਗੇ ਵੀ ਆਪਣਾ ਜ਼ੋਰ ਆਪਣਾ ਜਿਹੜੀ ਤਿਆਰੀ ਕਰਕੇ ਆਇਓ, ਕਿਉਂਕਿ ਜੋ ਸਾਡੇ ਸਤਿਗੁਰਾਂ ਦਾ ਆਦੇਸ਼ ਆ ਤੇ ਉੱਤੇ ਅਸੀਂ ਪੂਰਾ ਪਹਿਰਾ ਦੇਵਾਂਗੇ। ਤੇ ਉਹਨਾਂ ਨੂੰ ਇਹੋ ਹੀ ਸਾਡੀ ਹੈਗੀ ਆ ਵੀ ਆਪਣੇ ਪੂਰੀ ਤਿਆਰੀ ਕਰਕੇ ਆਇਓ। ਸਾਡਾ ਜਿਹੜਾ ਸੰਘਰਸ਼ ਆ ਇਹ ਤੇ ਚੱਲੂਗਾ ਹੀ, ਇਹ ਰੁਕਣ ਵਾਲਾ ਨਹੀਂ ਜੋ ਹੈਗਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਬੂਟਾ ਸਿੰਘ, ਪਿੰਡ ਸੰਗਤਪੁਰਾ, ਜੋ ਕਿ ਸਾਡੀ ਭੈਣ ਸਿਮਰਨ ਅੱਗੇ ਲੱਗ ਕੇ ਰੋਸ ਮਾਰਚ 12 ਤਰੀਕ ਦਾ ਜੋ ਮਹਾਰਾਜ ਜੀ ਵੱਲੋਂ ਐਲਾਨ ਕੀਤਾ ਗਿਆ ਆ, ਅਸੀਂ ਸਾਰੀ ਹੀ ਸੰਗਤ ਹੁੰਮ ਹੁਮਾ ਕੇ ਉਹ ਰੋਸ ਦੇ ਵਿੱਚ ਸ਼ਾਮਲ ਹੋਵਾਂਗੇ। ਜੋ ਕਿ ਉਹਦੀ ਰੁਕਾਵਟ ਕੋਈ ਵੀ ਇਨਸਾਨ ਪਾਉਂਦਾ ਆ ਤੇ ਉਹਦੀ ਗਲਤਫਹਿਮੀ ਆ ਕਿ ਡੇਰੇ ਦੇ ਨਾਲ ਗੁਰੂ ਨਾਲ ਮੱਥਾ ਲਾਉਣ ਡਿਆ ਆ। ਗੁਰੂ ਨਾਲ ਮੱਥਾ ਲਾਉਣਾ ਉਹਨੂੰ ਮਹਿੰਗਾ ਪਊਗਾ। ਉਹਨੂੰ ਚਾਹੀਦਾ ਕਿ ਆਪਣੇ ਆਪ ਦਾ ਸੁਧਾਰ ਕਰੇ, ਕਿਉਂਕਿ ਸਾਰੀ ਸੰਗਤ ਹੀ ਫਿਰ ਉਹਦਾ ਵਿਰੋਧ ਕਰੇਗੀ ਤੇ ਫਿਰ ਉਹ ਬਖਸ਼ਿਆ ਨਹੀਂ ਜਾਏਗਾ ਕਦੀ ਵੀ। ਜੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਫਿਰ ਉਹੀ ਹੋਏਗਾ ਜੇ ਸੰਤ ਸਮਾਜ ਦਾ ਕੋਈ ਵੀ ਵਿਰੋਧ ਕਰਦਾ ਆ, ਇੱਕ ਡੇਰੇ ਦੇ ਨਾਲ ਮੱਥਾ ਲਾਉਣ ਡਿਆ, ਰੱਬ ਨਾਲ ਮੱਥਾ ਲਾਉਣ ਡਿਆ ਆ, ਤੇ ਫਿਰ ਉਹ ਬਖਸ਼ਿਆ ਤੇ ਕਦੀ ਵੀ ਨਹੀਂ ਜਾਏਗਾ, ਉਹੀ ਜ਼ਿੰਮੇਵਾਰ ਹੋਏਗਾ। ਕਿਸੇ ਇਨਸਾਨ ਦਾ ਨੁਕਸਾਨ ਹੁੰਦਾ ਤੇ ਉਹੀ ਜ਼ਿੰਮੇਵਾਰ ਹੋਏਗਾ।
ਉਹਨਾਂ ਨੂੰ ਮੈਸੇਜ ਦਿੱਤਾ ਜਾ ਰਿਹਾ ਜੀ ਵੀ ਜਿਹੜੇ ਸਾਡੇ ਸਤਿਗੁਰਾਂ ਵੱਲੋਂ ਤੇ ਸੰਦੇਸ਼ ਤੁਹਾਨੂੰ ਮਿਲ ਗਿਆ, ਇਹ ਕੋਈ ਕਿਸੇ ਦੇ ਘਰ ਦਾ ਕੰਮ ਨਹੀਂ ਹੈਗਾ। ਜੇ ਕਿਸੇ ਦੇ ਕੋਈ ਢਿੱਡ ਪੀੜ ਜਾਂ ਤਕਲੀਫ ਹੋਣ ਡਈ ਆ ਤੇ ਉਹ ਆਪਣਾ ਇੰਤਜ਼ਾਮ ਕਰਕੇ ਆਉਣ। ਤੇ ਸਾਡੇ ਵੱਲੋਂ ਖੁੱਲ੍ਹੀ ਚੇਤਾਵਨੀ ਆ ਜੀ, ਅਸੀਂ ਕਿਸੇ ਗੱਲ ਦਾ ਡਰ ਜਾਂ ਕੋਈ ਭੈ ਨਹੀਂ ਸਾਨੂੰ ਹੈਗਾ। ਜੇ ਕਿਸੇ ਨੂੰ ਜਾਪਦਾ ਅਸੀਂ ਗਲਤ ਕਰਨ ਡਏ ਆ, ਪ੍ਰਸ਼ਾਸਨ ਵੀ ਨਾਲ ਹੋਣਾ। ਸਾਰੇ ਸਮਾਜ ਵੱਲੋਂ, ਸਾਰੇ ਹੀ ਸਾਧੂ ਸੰਤਾਂ ਵੱਲੋਂ ਇਹ ਜਿਹੜਾ ਆ ਸੰਦੇਸ਼ਾ ਕੀ ਦਿੱਤਾ ਗਿਆ ਆ, ਕਾਲ ਦਿੱਤੀ ਗਈ ਆ। ਇਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਮੈਂ ਖਾਸ ਕਰਕੇ ਕਹਿੰਦਾ ਆ ਵੀ ਮੇਰੀ ਖਾਸ ਕਰਕੇ ਜਿਹੜੀ ਆਵਾਜ਼ ਉਹਨਾਂ ਤੱਕ ਪਹੁੰਚਣੀ ਚਾਹੀਦੀ ਆ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਵੇ ਵੀ ਸਾਡੇ ਵੱਲੋਂ ਖੁੱਲ੍ਹੀ ਚੇਤਾਵਨੀ ਆ, ਖੁੱਲ੍ਹਾ ਸੰਦੇਸ਼ਾ ਆ। ਜੇ ਕਿਸੇ ਨੂੰ ਕੋਈ ਤਕਲੀਫ ਹੋਣ ਡਈ ਆ ਵੀ ਇਹ ਗਲਤ ਕਰਨ ਡਏ ਨੇ ਤੇ ਸਾਨੂੰ ਰੋਕ ਸਕਦੇ ਨੇ ਤੇ ਆ ਸਕਦੇ, ਪਰ ਆਪਣਾ ਇੰਤਜ਼ਾਮ ਕਰਕੇ ਆਉਣ। ਜੇ ਕੋਈ ਕਿਸੇ ਦਾ ਨੁਕਸਾਨ ਹੁੰਦਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ, ਪ੍ਰਸ਼ਾਸਨ ਖੁਦ ਜ਼ਿੰਮੇਵਾਰ ਹੋਊਗਾ ਜਾਂ ਇਹ ਆਪਣੀ ਗੁਨਾਹ ਦੇ ਆਪ ਖੁਦ ਜ਼ਿੰਮੇਵਾਰ ਹੋਣਗੇ।
ਰੈਲੀ ਸੀ ਤੇ ਕੁਝ ਸਮਾਜ ਦੇ ਬੰਦੇ ਰੋਕਣਾ ਚਾਹੁੰਦੇ
ਹਾਂਜੀ, ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਸੋ ਇੱਕ ਧਾਰਮਿਕ ਤੇ ਸਮਾਜਿਕ ਮਸਲਿਆਂ ਨੂੰ ਲੈ ਕੇ ਇੱਕ ਰੋਸ ਮਾਰਚ ਜਿਹੜਾ ਆ, ਉਹ ਬੜਾ ਆਪਣਾ ਪੀਸਫੁਲ ਤਰੀਕੇ ਨਾਲ ਜਿਹੜਾ ਉਹ ਕੱਢਿਆ ਜਾ ਰਿਹਾ ਹੈ। ਸੋ ਉਸ ਵਿੱਚ ਹਜ਼ੂਰ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ, ਪਾਵਨ ਵਾਲਮੀਕੀ ਤੀਰਥ ਗੱਦੀ ਨਸ਼ੀਨ ਧੂਣਾ ਸਾਹਿਬ, ਉਹਨਾਂ ਦੇ ਆਦੇਸ਼ ਹੋ ਚੁੱਕੇ ਨੇ ਕਿ ਉਸ ਵਿੱਚ ਵੱਧ ਤੋਂ ਵੱਧ ਸਾਰੀਆਂ ਮੈਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਹਜ਼ੂਰ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਦਾ ਹੁਕਮ ਹੋ ਗਿਆ, ਸਾਰੀਆਂ ਸੰਗਤਾਂ ਹਜ਼ਾਰਾਂ ਦੀ ਤਾਦਾਦ ਤੇ ਜਿਹੜਾ ਉਸ ਮਾਰਚ ਵਿੱਚ ਪਹੁੰਚਣ ਅਤੇ ਨਾਲ ਲਾਲ ਨਿਸ਼ਾਨ ਲੈ ਕੇ ਆਪਣੇ ਪਾਵਨ ਵਾਲਮੀਕੀ ਤੀਰਥ ਦਾ ਝੰਡਾ ਤੇ ਨਾਲ ਡੰਡੇ ਦੇ ਲੈ ਕੇ ਜਿਹੜਾ ਆ ਉਹ ਆਪਣੇ ਤੀਰਥ ਦੀ ਜਿਹੜੀ ਆ ਸ਼ੋਭਾ ਨੂੰ ਵਧਾਉਂਦੇ ਹੋਏ, ਕਿਉਂਕਿ ਉਸ ਵਿੱਚ ਇੱਕ ਮੁੱਖ ਜਿਹੜੀ ਮੰਗਾਂ ਨੇ ਉਹ ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਸ਼ਰਾਈਨ ਬੋਰਡ ਤੋੜ ਕੇ ਪਾਵਨ ਜਿਹੜਾ ਸਾਰੇ ਦਾ ਸਾਰਾ ਪ੍ਰਬੰਧ ਆ ਉਹ ਸੰਤ ਸਮਾਜ ਨੂੰ ਦੇਣ ਦੀ ਮੰਗ ਹੈ। ਤੇ ਇਸੇ ਤਰ੍ਹਾਂ ਜਿਹੜਾ ਆ ਜਿਸ ਤਰ੍ਹਾਂ ਹੋਰ ਧਾਰਮਿਕ ਸਥਾਨਾਂ ਨੂੰ ਜਿਹੜੀ ਆ ਫ੍ਰੀ ਆਫ ਕੋਸਟ ਬੱਸਾਂ ਦਿੱਤੀਆਂ ਗਈਆਂ, ਇਸੇ ਤਰ੍ਹਾਂ ਜਿਹੜਾ ਆ ਪਾਵਨ ਵਾਲਮੀਕੀ ਤੀਰਥ ਨੂੰ ਵੀ ਬੱਸ ਸਟੈਂਡ ਤੋਂ ਫ੍ਰੀ ਆਫ ਕੋਸਟ ਜਿਹੜੀਆਂ ਆ ਉਹ ਆਸ਼ਰਮ ਨੂੰ ਬੱਸਾਂ ਲੈ ਕੇ ਆਉਣ ਲਈ ਅਸੀਂ ਸਰਕਾਰ ਨੂੰ ਅਪੀਲ ਕੀਤੀ ਪਈ ਆ ਅਤੇ ਜਿਹੜਾ ਰੇਲਵੇ ਸਟੇਸ਼ਨ ਤੋਂ ਫ੍ਰੀ ਆਫ ਕੋਸਟ ਜਿਹੜੀ ਬੱਸ ਹੈ ਉਹ ਪਾਵਨ ਵਾਲਮੀਕੀ ਤੀਰਥ ਨੂੰ ਸੰਗਤਾਂ ਨੂੰ ਲੈ ਕੇ ਆਉਣ ਲਈ ਜਿਹੜੀ ਆ ਉਹ ਦਿੱਤੀਆਂ ਜਾਵੇ। ਇਹ ਜਿਹੜੀਆਂ ਮੰਗਾਂ ਹੈਗੀਆਂ ਤੇ ਹੋਰ ਸਮਾਜਿਕ ਅਤੇ ਬਿਲਕੁਲ ਜੀ, ਇਹ ਜਿਹੜਾ ਸ਼ਰਾਈਨ ਬੋਰਡ ਤੋੜ ਕੇ ਅਸੀਂ ਸਰਕਾਰ ਕੋਲ ਅਪੀਲ ਕਰਦੇ ਹਾਂ ਕਿ ਸ਼ਰਾਈਨ ਬੋਰਡ ਤੋੜ ਕੇ ਜਿਹੜਾ ਪੂਰਨ ਪ੍ਰਬੰਧ ਜਿਹੜਾ ਆ ਉਹ ਪਾਵਨ ਵਾਲਮੀਕੀ ਤੀਰਥ ਦੇ ਸੰਤਾਂ ਮਹਾਂਪੁਰਸ਼ਾਂ ਨੂੰ ਜਿਹੜਾ ਦਿੱਤਾ ਜਾਵੇ। ਤੇ ਤਾਂ ਕਰਕੇ ਜਿਹੜਾ ਇਸ ਕਰਕੇ ਸਾਡਾ ਜਿਹੜਾ ਇਸ ਰੋਸ ਮਾਰਚ ਇੱਕ ਕੱਢਿਆ ਜਾ ਰਿਹਾ ਹੈ, ਉਸ ਵਿੱਚ ਹਜ਼ੂਰ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਦਾ ਹੁਕਮ ਹੋ ਚੁੱਕਾ ਹੈ। ਇਸ ਦੇ ਵਿੱਚ ਅਸੀਂ ਸਾਰੀਆਂ ਸੰਗਤਾਂ ਨੂੰ ਜਿਹੜੀਆਂ ਪਾਵਨ ਵਾਲਮੀਕੀ ਤੀਰਥ ਨਾਲ ਜੁੜੀਆਂ ਹੈ, ਉਹ ਹਜ਼ਾਰਾਂ ਦੀ ਤਾਦਾਦ ਤੇ ਜਿਹੜਾ ਉਸ ਦਿਨ ਪਹੁੰਚ ਕੇ ਆਪਣਾ ਜਿਹੜਾ ਰੋਸ ਜਿਹੜਾ ਹੈ ਉਸ ਸਰਕਾਰ ਨੂੰ ਦਿਖਾਉਣਗੇ। ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਭਾਈ ਸਮਾਜਿਕ ਕੰਮਾਂ ਦੇ ਵਿੱਚ ਰੋੜਾ ਨਾ ਬਣਿਆ ਜਾਵੇ, ਕਿਉਂਕਿ ਇਹ ਜਿਹੜੇ ਅਸੀਂ ਇੱਥੇ ਆਪਣੀ ਫੁੱਟ ਜਿਹੜੀ ਉਹ ਜ਼ਾਹਿਰ ਕਰਨ ਡਏ ਆ, ਉਹਨਾਂ ਨੂੰ ਮੈਂ ਸੁਝਾਅ ਦੇਣਾ ਚਾਹੁੰਦਾ ਕਿ ਇਹੋ ਜਿਹੇ ਮਸਲਿਆਂ ਦੇ ਵਿੱਚ ਆ ਕੇ ਸਮਾਜ ਦੀ ਜਿਹੜੀ ਮਿੱਟੀ ਪਲੀਤ ਨਾ ਕਰੋ, ਕਿਉਂਕਿ ਇਹ ਮਸਲੇ ਜਿਹੜੇ ਆ ਇੱਕ ਬਿਲਕੁਲ ਆਪਣੇ ਪਾਵਨ ਵਾਲਮੀਕੀ ਤੀਰਥ ਨੂੰ ਬਿਲਕੁਲ ਬਹੁਤ ਹੀ ਵਧੀਆ ਜਿਹੜੇ ਆ ਜੇਕਰ ਬੱਸਾਂ ਲੱਗਦੀਆਂ, ਇਸ ਦਾ ਮਤਲਬ ਉਹ ਲੋਕ ਜਿਹੜੇ ਇਸ ਦੇ ਵਿਰੋਧ ਵਿੱਚ ਆ ਕਿ ਜੇਕਰ ਤੀਰਥ ਨੂੰ ਬੱਸਾਂ ਲੱਗਦੀਆਂ ਤੇ ਇਹਦਾ ਮਤਲਬ ਉਹ ਚਾਹੁੰਦੇ ਆ ਵੀ ਨਾ ਲੱਗਣ। ਇਸ ਕਰਕੇ ਜਿਹੜੇ ਰੋਸ ਮਾਰਚ ਹੁੰਦੇ ਆ ਉਹਨਾਂ ਦੇ ਵਿੱਚ ਉਹਨਾਂ ਦਾ ਸਹਿਯੋਗ ਕਰਨਾ ਧਰਮ ਬਣਦਾ ਹੈ, ਆਪਣਾ ਸਹਿਯੋਗ ਕਰਨ, ਨਾ ਕਿ ਇਹੋ ਜਿਹੇ ਰੋੜੇ ਫੈਲਾ ਕੇ ਰਾਵਾਂ ਦੇ ਵਿੱਚ ਜਿਹੜਾ ਆ ਉਹ ਸਮਾਜ ਦੇ ਵਿੱਚ ਆਪਸੀ ਫੁੱਟ ਜਿਹੜੀ ਉਹ ਜ਼ਾਹਰ ਕਰਨ।